ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆਪਣੇ ਲੋਕ ਨਾ ਇੰਨੀਆਂ ਘਟਨਾਵਾਂ ਹੋਣ ਦੇ ਬਾਵਜੂਦ ਵੀ ਸਿਆਣੇ ਨਹੀਂ ਹੁੰਦੇ। ਆਪਾਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਸੀ ਕਿ ਇੱਕ ਪਰਿਵਾਰ ਨਾ ਝਰਨੇ ਦੇ ਵਿੱਚ ਖੜ੍ਹ ਕੇ ਸੈਲਫੀਆਂ ਲੈ ਰਿਹਾ ਸੀ, ਜਿਸ ਤੋਂ ਬਾਅਦ ਝਰਨੇ ਦੇ ਵਿੱਚ ਪਾਣੀ ਜ਼ਿਆਦਾ ਆ ਜਾਂਦਾ ਹੈ ਤੇ ਉਹ ਸਾਰਾ ਪਰਿਵਾਰ ਪਾਣੀ ਦੇ ਵਿੱਚ ਰੁੜ੍ਹ ਜਾਂਦਾ ਹੈ। ਉਹਦੇ ਨਾਲ ਦੀਆਂ ਰਲਦੀਆਂ ਮਿਲਦੀਆਂ ਘਟਨਾਵਾਂ ਦੋ ਤਿੰਨ ਇਸ ਤੋਂ ਬਾਅਦ ਵੀ ਹੋਈਆਂ, ਪਰ ਆਪਣੇ ਲੋਕ ਕਦੇ ਵੀ ਸਿਆਣੇ ਨਹੀਂ ਹੁੰਦੇ। ਤੇ ਆਹ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਨਾ ਪਹਾੜਾਂ ਦੇ ਵਿੱਚ ਘੁੰਮਣ ਜਾਂਦੀ ਹੈ, ਜਿੱਥੇ ਉਹ ਇੱਕ ਥਾਂ ਤੇ ਖੜ੍ਹ ਕੇ ਨਾ ਸੈਲਫੀ ਲੈਣ ਲੱਗਦੀ ਹੈ, ਜਿਸ ਤੋਂ ਬਾਅਦ ਉਹ ਕੁੜੀ ਨਾ ਉਸ ਖਾਈ ਦੇ ਵਿੱਚ ਡਿੱਗ ਜਾਂਦੀ ਹੈ। ਖਾਈ ਪੂਰੀ 100 ਫੁੱਟ ਡੂੰਘੀ ਸੀ, ਇਸ ਦੇ ਬਾਵਜੂਦ ਵੀ ਕੁੜੀ ਦੀ ਜਾਨ ਬਚ ਜਾਂਦੀ ਹੈ। ਜਿਸ ਤੋਂ ਬਾਅਦ ਸੁਰੱਖਿਆ ਕਰਮਚਾਰੀ ਆਉਂਦੇ ਹੈ ਤੇ ਉਸ ਕੁੜੀ ਨੂੰ ਉਸ ਖਾਈ ਦੇ ਵਿੱਚੋਂ ਬਾਹਰ ਕੱਢ ਲੈਂਦੇ ਆ। ਆਪਣੇ ਲੋਕ ਇੰਨੀਆਂ ਦੁਰਘਟਨਾਵਾਂ ਹੋਣ ਦੇ ਬਾਵਜੂਦ ਵੀ ਸਿਆਣੇ ਨਹੀਂ ਹੁੰਦੇ। ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਅਲਰਟ ਜਾਰੀ ਕੀਤਾ ਸੀ ਕਿ ਲੋਕ ਪਹਾੜਾਂ ਦੇ ਵਿੱਚ ਘੁੰਮਣ ਨਾ ਜਾਣ, ਫਿਰ ਵੀ ਸਾਡੇ ਲੋਕ ਪਿੱਛੇ ਨਹੀਂ ਹਟਦੇ। ਤੇ ਆਹ ਕੁੜੀ ਨੇ ਵੇਖੋ, ਐਵੇਂ ਹੀ ਮਜ਼ਾਕ ਮਜ਼ਾਕ ਦੇ ਵਿੱਚ ਆਪਣੀ ਜਾਨ ਗਵਾ ਲਈ ਸੀ। ਤੇ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਵੇਖਿਆ ਹੋਣਾ ਹੈ ਕਿ ਇੱਕ ਕੁੜੀ ਨਾ ਸੈਲਫੀਆਂ ਲੈ ਰਹੇ ਸੀ ਤੇ ਉਹ ਵੀ ਕੁੜੀ 100 ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਉਸ ਕੁੜੀ ਦੀ ਜਾਨ ਚਲੀ ਜਾਂਦੀ ਹੈ। ਸੋ ਦੋਸਤੋ, ਅਸੀਂ ਵੀ ਇਹੀ ਕਹਾਂਗੇ ਕਿ ਹਰ ਪਾਸੇ ਭਾਰੀ ਮੀਂਹ ਪੈ ਰਿਹਾ ਹੈ ਤੇ ਇਸ ਭਾਰੀ ਮੀਂਹ ਦੇ ਚਲਦਿਆਂ ਕੋਈ ਵੀ ਬਾਹਰ ਘੁੰਮਣ ਨਾ ਜਾਵੇ, ਕਿਉਂਕਿ ਕਿਸੇ ਦਾ ਵੀ ਕਿਸੇ ਵੇਲੇ ਵੀ ਨੁਕਸਾਨ ਹੋ ਸਕਦਾ ਹੈ। ਸੋ ਦੋਸਤੋ, ਕੀ ਕਹੋਗੇ ਤੁਸੀਂ ਇਸ ਵੀਡੀਓ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ।